ਇਹਦਾ ਜੀ ਪਿੰਡ ਗੁਰਦਨਪੁਰ ਦਾ ਰਹਿਣ ਵਾਲਾ 19 ਸਾਲ ਦਾ ਮੁੰਡਾ ਹੈਗਾ ਆਪਣਾ ਅਮਰੀਤ ਸਿੰਘ। ਇਹ ਅਮਲੋਹ 12ਵੀਂ ਕਲਾਸ 'ਚ ਪੜ੍ਹਦਾ। ਇਹਦੇ ਪਿੱਛੇ ਚਾਰ ਕਲਾਸਾਂ ਪਿੱਛੇ ਕੁੜੀ ਪੜ੍ਹਦੀ ਹੈ ਨਿਮਰਤ ਕੌਰ, ਪੁੱਤਰੀ ਇੰਦਰਜੀਤ ਸਿੰਘ, ਆਪਣਾ ਵਾਸੀ ਨਾਭਾ। ਇਹਨਾਂ ਨੇ ਵਜ੍ਹਾ ਇਹ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਮੁੰਡੇ ਦੇ ਘਰ ਗਏ ਆ, ਕਹਿੰਦੇ ਵੀ ਸਾਡੀ ਲੜਕੀ ਨੇ 5 ਤੋਲੇ ਸੋਨਾ ਜਿਹੜਾ ਚੁੱਕ ਕੇ ਤੈਨੂੰ ਦੇ ਦਿੱਤਾ, ਸਾਡਾ ਵਾਪਸ ਕਰ। ਔਰ ਕਾਫੀ ਮਾੜਾ ਚੰਗਾ ਬੋਲਿਆ ਇਹਨੇ ਲੜਕੀ ਦੀ ਮਾਂ ਨੇ ਤੇ ਦਾਦੇ ਨੇ। ਮਾਂ ਦਾ ਨਾਂ ਜਸਵੀਰ ਕੌਰ ਆ, ਦਾਦੇ ਦਾ ਨਾਂ ਗੁਰਮੀਤ ਸਿੰਘ। ਮੁੰਡੇ ਨੇ ਬੇਇੱਜ਼ਤੀ ਮਹਿਸੂਸ ਕੀਤੀ ਔਰ 24/10 ਨੂੰ ਕੁਝ ਜ਼ਹਿਰੀਲੀ ਚੀਜ਼ ਜਿਹੜੀ ਇਹਨੇ ਖਾ ਲਈ। ਪਰਿਵਾਰ ਨੇ ਦਾਖਲ ਕਰਾਇਆ ਲੁਧਿਆਣੇ, ਉੱਥੇ ਇਲਾਜ ਚੱਲਦਾ ਰਿਹਾ, ਪਰੰਤੂ ਇਹ 2 ਦਿਨ ਪਹਿਲਾਂ ਇਹ ਮੁੰਡਾ ਐਕਸਪਾਇਰ ਹੋ ਗਿਆ। ਇਹਦੇ ਲਈ ਫਿਰ ਜਿਹੜਾ ਸਰਹੰਦ ਥਾਣੇ ਦੇ ਵਿੱਚ FIR ਦਰਜ ਕਰਤੀ ਸੀ 306 IPC ਦੀ। ਉਹਦੇ ਤਹਿਤ ਫਿਰ ਉਸ ਵੇਲੇ ਰੇਡ ਵੀ ਕੀਤੇ ਗਏ ਤੇ ਦਾਦਾ ਤੇ ਇਹਦਾ ਫਰਾਰ ਆ ਅਜੇ ਗੁਰਮੀਤ ਸਿੰਘ, ਪਰੰਤੂ ਕੱਲ੍ਹ ਇਹਨਾਂ ਨੂੰ, ਇਹਦੀ ਮਾਂ ਨੂੰ ਅਰੈਸਟ ਕਰ ਲਿਆ ਸੀ। ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਔਰ ਅਗਲਾ ਜਿਹੜਾ ਡੂੰਘਾਈ ਦੇ ਨਾਲ ਜਾਂਚ ਕਰਾਂਗੇ ਹੋਰਨਾਂ ਕਾਰਨਾਂ ਦੀ।